ਹੁਣੀ ਮੈਂ ਕੋਈ ਡਬਲ ਮੀਨਿੰਗ ਗੱਲ ਕਰਦਾ, ਨਾਲ ਹੀ ਆਪਣੇ ਦੋਸਤਾਂ ਨੂੰ SHARE ਕਰ ਦੂੰਗੇ ਬਿਨਾਂ ਕਹੇ ਮੇਰੇ। ਜਿਹੜੀ ਵੀਡੀਓ SHARE ਹੋਣੀ ਚਾਹੀਦੀ ਹੈ, ਉਹਨੂੰ SHARE ਕਰਕੇ ਰਾਜੀ ਨਹੀਂ। ਜਿਹੜੀ ਵੀਡੀਓ SHARE ਨਹੀਂ ਹੋਣੀ ਚਾਹੀਦੀ, ਉਹ ਸਭ ਤੋਂ ਜ਼ਿਆਦਾ SHARE ਹੁੰਦੀ ਹੈ। ਇਹਦਾ ਮਤਲਬ ਇਹ ਹੈ, ਆਹ ਡਾਕਟਰ ਵੱਲੋਂ ਬਣਾਈ ਗਈ ਪਰਚੀ ਹੈ ਕਿ ਆਹ ਦਵਾਈ ਦੇ ਦਿਓ, ਆਹ ਪੇਸ਼ੈਂਟ ਦੀ ਫੋਟੋ ਹੈ ਕਿ ਆਹ ਪੇਸ਼ੈਂਟ ਨੂੰ ਦਵਾਈ ਦੇ ਦਿਓ, ਆਹ ਡਾਕਟਰ ਵੱਲੋਂ ਦਵਾਈ ਲਿਖੀ ਗਈ ਹੈ ਫਰੀਦਕੋਟ ਦੀ। ਯਾਰ, ਇਹ ਚੀਜ਼ਾਂ ਪ੍ਰੈਕਟੀਕਲੀ ਪੋਸੀਬਲ ਨਹੀਂ ਹੈਗੀਆਂ। ਜੇ ਇਹ ਹੋ ਰਹੀਆਂ ਨੇ ਨਾ, ਇਹਨਾਂ ਦਾ ਸਾਥ ਦੇ ਦਿਓ ਆ ਕੇ, ਇਹ ਤੁਹਾਨੂੰ ਸਕੂਨ ਮਿਲੇਗਾ। ਜਿਹੜੇ ਵੀ ਲੋਕ Ek Zaria ਫਾਊਂਡੇਸ਼ਨ ਦੇ ਵਿੱਚ ਸੇਵਾ ਕਰਦੇ ਨੇ, ਤੁਸੀਂ ਸਾਕਸ਼ਾਤ ਰੱਬ ਦੀ ਸੇਵਾ ਕਰ ਰਹੇ ਹੋ ਇਹਨਾਂ ਮਰੀਜ਼ਾਂ ਦੀ ਸੇਵਾ ਕਰਕੇ। ਇੰਨੀ ਟਰਾਂਸਪੇਰੈਂਸੀ ਦੇ ਨਾਲ ਦੁਨੀਆ ਦੇ ਵਿੱਚ ਕੋਈ ਕੰਮ ਨਹੀਂ ਕਰ ਸਕਦਾ, ਨਾ ਕੋਈ ਕਰ ਰਿਹਾ। ਇਸ ਕਰਕੇ ਬੜਾ ਸੌਖਾ ਹੈ ਘਰੇ ਬਹਿ ਕੇ ਕਮੈਂਟਰੀ ਕਰਨਾ ਤੇ ਬੜਾ ਔਖਾ ਕਰਨਾ। ਤੁਹਾਨੂੰ ਲੱਗਦਾ ਕਿ ਸਿਰਫ ਮਰੀਜ਼ ਦੀ ਵੀਡੀਓ ਬਣਾ ਲਈ, ਚਲੋ ਜੀ ਸੈਡ ਜਿਹਾ Song ਲਾਤਾ, ਲਾਈਕ ਫਾਲੋਅਰ ਵਿਊ ਖੱਟ ਲਏ, ਵਾਹ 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 ਵਾਹ। ਐਦਾਂ ਨਹੀਂ ਹੁੰਦਾ, ਇਹ ਬਹੁਤ ਔਖਾ ਕੰਮ ਹੈ। ਪਿਛਲੇ ਦਸ ਸਾਲ ਤੋਂ ਪਰਮਾਤਮਾ ਦੀ ਕਿਰਪਾ ਦੇ ਨਾਲ, ਤੁਹਾਡੇ ਸਹਿਯੋਗ ਨਾਲ Ek Zaria ਫਾਊਂਡੇਸ਼ਨ ਸੇਵਾ ਨਿਭਾ ਰਹੀ ਹੈ ਔਰ ਅੱਜ ਮੈਂ ਦਿਲੋਂ thank you ਕਰਨਾ ਚਾਹੁੰਦਾ। ਇੱਕ ਤਾਂ ਅੱਜ ਮੈਂ ਕੁਝ ਸੁਣਾਉਣਾ ਨਹੀਂ ਚਾਹੁੰਦਾ, ਅੱਜ ਮੈਂ ਸਿਰਫ ਦੱਸਣਾ ਚਾਹੁੰਦਾ, Ek Zaria ਫਾਊਂਡੇਸ਼ਨ ਜੋ ਦਿਲੋਂ ਕਰ ਰਹੀ ਹੈ, ਤੁਸੀਂ ਇਮੇਜਿਨ ਕਰੋ ਕਿ ਇਹ ਫਿਲਮਾਂ ਦੇ ਵਿੱਚ ਹੁੰਦਾ ਹੁੰਦਾ। ਫਿਲਮਾਂ ਦੇ ਵਿੱਚ ਕੀ ਹੁੰਦਾ ਹੁੰਦਾ? ਮੇਰਾ ਪਰਸਨਲ ਨੰਬਰ ਦਾ ਮੇਰਾ Whtsapp ਹੈ ਤੇ ਮੈਂ ਪਰਸਨਲ ਨੰਬਰ ਤੇ Whtsapp ਦੇ ਵਿੱਚ ਤੁਹਾਨੂੰ ਨੇੜੇ ਨੇੜੇ ਕਰਕੇ ਦਿਖਾਣਾ ਕਿ ਕੀ ਹੋ ਰਿਹਾ, ਠੀਕ ਹੈ। ਆ ਮੇਰਾ ਪਰਸਨਲ ਨੰਬਰ ਹੈ, ਆ ਮੇਰੇ ਪਰਸਨਲ ਨੰਬਰ ਦਾ ਮੇਰਾ Whtsapp ਹੈ, ਉੱਪਰ ਮੈਸੇਜ ਆ ਰਹੇ ਨੇ। ਮੇਰੇ ਪਰਸਨਲ Whtsapp ਦੇ ਵਿੱਚ ਆ ਗਰੁੱਪ ਐਡ ਨੇ। ਇਹ ਜਿਹੜੇ ਸਾਰੇ ਗਰੁੱਪ ਨੇ, ਇਹ ਕਦੋਂ ਕਦੋਂ ਦੇ ਚੱਲ ਰਹੇ ਨੇ, ਕੋਈ ਅੱਜ ਨਹੀਂ ਚੱਲ ਰਹੇ। ਪਹਿਲਾ ਗਰੁੱਪ ਆ ਖੋਲ ਲੈਂਦੇ ਆ। ਪਹਿਲਾ ਗਰੁੱਪ ਖੁੱਲ ਗਿਆ ਜੀ ਫਰੀਦਕੋਟ ਦਾ। ਫਰੀਦਕੋਟ ਦੇ ਵਿੱਚ ਜਿੰਨੇ ਵੀ ਪੇਸ਼ੈਂਟਾਂ ਦੀ ਹੈਲਪ ਚੱਲ ਰਹੀ ਹੈ ਉਹਨਾਂ ਦੇ, ਤੁਸੀਂ ਮਤਲਬ ਇਮੇਜਿਨ ਕਰੋ ਯਾਰ, ਕਿੰਨੀ ਸੌਖੀਆਂ ਨੇ ਗੱਲਾਂ ਕਰਨੀਆਂ, ਕਿੰਨਾ ਔਖਾ ਹੈ ਕੰਮ ਕਰਨਾ। ਆ ਸਾਡਾ Facebook ਦਾ, ਸੌਰੀ Instagram ਦਾ, ਸੌਰੀ Whtsapp ਦਾ ਗਰੁੱਪ ਹੈ ਫਰੀਦਕੋਟ ਦਾ ਤੇ ਆ ਟੁਡੇ ਚੈਟ ਪੜ੍ਹ ਲਓ, ਇਹ ਅੱਜ ਦੀ ਚੈਟ ਹੈ ਸਾਰੀ। ਅੱਜ ਦੀ ਚੈਟ ਮਤਲਬ ਕਿ ਅੱਜ ਦੇ ਪੇਸ਼ੈਂਟਸ ਨੇ ਸਾਰੇ ਜਿਨ੍ਹਾਂ ਨੂੰ ਮੈਡੀਸਨਸ ਮਿਲ ਰਹੀਆਂ ਨੇ। ਆ ਪੇਸ਼ੈਂਟ ਦੇ ਨਾਮ ਵੀ ਲਿਖੇ ਹੋਏ ਨੇ, ਬਿੱਲ ਵੀ ਕੱਟੇ ਹੋਏ ਨੇ, ਪੇਸ਼ੈਂਟ ਦੇ ਸਿਗਨੇਚਰ ਵੀ ਨੇ। ਆਹ ਡਾਕਟਰ ਵੱਲੋਂ ਬਣਾਈ ਗਈ ਪਰਚੀ ਹੈ ਕਿ ਆਹ ਦਵਾਈ ਦੇ ਦਿਓ, ਆਹ ਪੇਸ਼ੈਂਟ ਦੀ ਫੋਟੋ ਹੈ ਕਿ ਆਹ ਪੇਸ਼ੈਂਟ ਨੂੰ ਦਵਾਈ ਦੇ ਦਿਓ, ਆਹ ਡਾਕਟਰ ਵੱਲੋਂ ਦਵਾਈ ਲਿਖੀ ਗਈ ਹੈ ਫਰੀਦਕੋਟ ਦੀ। ਯਾਰ, ਇਹ ਚੀਜ਼ਾਂ ਪ੍ਰੈਕਟੀਕਲੀ ਪੋਸੀਬਲ ਨਹੀਂ ਹੈਗੀਆਂ। ਜੇ ਇਹ ਹੋ ਰਹੀਆਂ ਨੇ ਨਾ, ਇਹਨਾਂ ਦਾ ਸਾਥ ਦੇ ਦਿਓ ਆ ਕੇ, ਕਿਉਂਕਿ ਬੜਾ ਸੌਖਾ ਹੈ ਫਿਲਮ ਦੇ ਵਿੱਚ ਜਾ ਕੇ ਰੋਣਾ ਕਿ ਹਾਏ ਮਰੀਜ਼ ਵਿਚਾਰਾ ਬਿਨਾਂ ਪੈਸਿਆਂ ਤੋਂ ਮਰ ਗਿਆ, ਪਰ ਇਹ ਕਹਾਣੀ ਅਸਲੀ ਹੁੰਦੀ ਹੈ ਸਾਡੇ ਇੱਥੇ ਰੋਜ਼। ਅੱਜ ਮੈਂ Instagram ਤੇ ਲਾਈਵ ਹੋਇਆ ਕਿ ਊਲ ਪਟੂਲ ਦੀਆਂ ਗੱਲਾਂ, ਵੀਡੀਓਜ਼ ਬਹੁਤ SHARE ਕਰਦੇ ਹੋ। ਹੁਣੀ ਮੈਂ ਕੋਈ ਡਬਲ ਮੀਨਿੰਗ ਗੱਲ ਕਰਦਾ, ਜੇ ਕਰ ਦਵਾਂ, ਨਾਲ ਹੀ ਆਪਣੇ ਦੋਸਤਾਂ ਨੂੰ SHARE ਕਰ ਦੂੰਗੇ ਬਿਨਾਂ ਕਹੇ ਮੇਰੇ। ਜਿਹੜੀ ਵੀਡੀਓ SHARE ਹੋਣੀ ਚਾਹੀਦੀ ਹੈ, ਉਹਨੂੰ SHARE ਕਰਕੇ ਰਾਜੀ ਨਹੀਂ। ਜਿਹੜੀ ਵੀਡੀਓ SHARE ਨਹੀਂ ਹੋਣੀ ਚਾਹੀਦੀ, ਉਹ ਸਭ ਤੋਂ ਜ਼ਿਆਦਾ SHARE ਹੁੰਦੀ ਹੈ। ਇਹਦਾ ਮਤਲਬ ਇਹ ਹੈ ਕਿ ਲੋਕ ਆਪ ਗੰਦ ਸੁਣਨਾ ਚਾਹੁੰਦੇ ਨੇ, ਗੰਦ ਦੇਖਣਾ ਚਾਹੁੰਦੇ ਨੇ, ਕਿਉਂਕਿ ਉਹਨਾਂ ਨੂੰ ਗੰਦ ਦੇਖ ਕੇ ਦਿਮਾਗ ਦਾ ਡੋਪਾਮਾਈਨ ਰਿਲੀਜ਼ ਹੁੰਦਾ। ਚੰਗਾ ਵੀ ਦੇਖੋ, ਚੰਗਾ ਵੀ SHARE ਕਰੋ। ਕਹਿਣ ਦਾ ਮਤਲਬ ਕਿ ਆ ਇੰਨਾ ਮਰੀਜ਼ ਸਾਡਾ ਫਰੀਦਕੋਟ ਦੇ ਵਿੱਚ ਕਰੰਟਲੀ, ਮੈਨੂੰ ਲੱਗਦਾ ਫਰੀਦਕੋਟ ਕਿੰਨੇ ਮਰੀਜ਼ ਐਡਮਿਟ ਹੋਣਗੇ ਭਾਜੀ ਸਾਡੇ ਇਸ ਟਾਈਮ?
ਅੱਠ ਬਾਰ ਅੱਠ ਅੱਠ ਦਸ ਮਰੀਜ਼ ਸਾਡੇ ਇਸ ਟਾਈਮ ਫਰੀਦਕੋਟ ਮੈਡੀਕਲ ਦੇ ਵਿੱਚ ਐਡਮਿਟ ਹੋਣਗੇ। ਆ ਤੁਸੀਂ ਬਿੱਲ ਦੇਖ ਲਓ ਨਾਲ ਨਾਲ। ਆ ਮੈਂ ਝੂਠ ਬੋਲਦਾ? ਬਿੱਲ ਤਾਂ ਨਹੀਂ ਝੂਠ ਬੋਲਦੇ। ਆ ਬਿੱਲ, ਦਵਾਈਆਂ, ਮਿੰਟ 'ਚ ਵੀਡੀਓ ਵਾਇਰਲ ਕਰਦੇ ਹੋ ਫਟਾਫਟ, ਜਿਹਦੇ ਵਿੱਚ ਕੋਈ ਇਹ ਕਹਿ ਦੇਵੇ ਕਿ ਸਾਡੀ ਤਾਂ ਹੈਲਪ ਹੀ ਨਹੀਂ ਹੋਈ, ਸਾਡੀ ਤਾਂ ਵੀਡੀਓ ਪਾਤੀ, ਸਾਡੀ ਹੈਲਪ ਹੀ ਨਹੀਂ ਹੋਈ। ਪਰ ਕਦੀ ਕਿਸੇ ਨੇ ਇਹ ਵੀਡੀਓ ਪਾਈ ਹੈ ਕਿ ਆਹ ਪੇਸ਼ੈਂਟ ਦੀ ਹੈਲਪ ਕੀਤੀ ਹੈ Ek Zaria ਫਾਊਂਡੇਸ਼ਨ ਨੇ? ਆ ਤੁਸੀਂ ਖੁਦ ਦੇਖੋ, ਇਹ ਅੱਜ ਦੀ ਚੈਟ ਹੈ ਸਾਰੀ ਭਾਈ ਜੀ। ਆ ਦੇਖੋ ਉੱਪਰ ਟੁਡੇ। ਇੱਕ ਦਿਨ ਦੇ ਵਿੱਚ ਕਈ ਵਾਰੀ ਪੰਜਾਹ ਪੰਜਾਹ ਹਜ਼ਾਰ ਰੁਪਏ ਦੀ ਦਵਾਈ ਚੱਲ ਜਾਂਦੀ ਹੈ ਸਾਡੀ ਸਰਕਾਰੀ ਹਸਪਤਾਲਾਂ ਦੇ ਵਿੱਚ। ਪੰਜਾਹ ਹਜ਼ਾਰ ਦੀ ਦਵਾਈ ਇੱਕ ਦਿਨ ਦੇ ਵਿੱਚ, can you imagine? ਆ ਤਾਂ ਹਜੇ ਮੈਂ ਤੁਹਾਨੂੰ ਇੱਕ ਗਰੁੱਪ ਦਿਖਾਇਆ ਫਰੀਦਕੋਟ ਮੈਡੀਕਲ ਦਾ। ਅਗਲਾ ਗਰੁੱਪ ਆ ਜਾਓ ਚੰਡੀਗੜ੍ਹ ਪੀਜੀਆਈ ਦਾ। ਆ ਚੰਡੀਗੜ੍ਹ ਪੀਜੀਆਈ ਦਾ ਗਰੁੱਪ ਹੈ। ਚੰਡੀਗੜ੍ਹ ਪੀਜੀਆਈ ਦੇ ਵਿੱਚ ਇੰਨੇ ਪੇਸ਼ੈਂਟਸ ਨੇ ਜਿਨ੍ਹਾਂ ਨੂੰ ਹੈਲਪ ਦੀ ਲੋੜ ਹੈ, ਇਲਾਜ ਚੱਲ ਰਿਹਾ ਹੈ। ਆ ਤੁਸੀਂ ਚੈਟਾਂ, ਆ ਮੇਰੇ WhatsApp, ਮੈਂ ਤੁਹਾਡੇ ਮੂਹਰੇ ਗਰੁੱਪ ਹੀ ਰੱਖਤਾ। ਜਿਹੜਾ ਬੰਦਾ ਤੁਹਾਡੇ ਮੂਹਰੇ ਗਰੁੱਪ ਹੀ ਰੱਖਤਾ ਜਿੰਨੇ, ਉਹ ਇਸ ਤੋਂ ਜ਼ਿਆਦਾ ਟਰਾਂਸਪੇਰੈਂਸੀ ਹੋਰ ਕੀ ਕਰੇ? ਫਰੀਦਕੋਟ ਮੈਡੀਕਲ ਦਾ ਤੁਹਾਨੂੰ ਗਰੁੱਪ ਦਿਖਾਤਾ, ਚੰਡੀਗੜ੍ਹ ਪੀਜੀਆਈ ਦਾ ਗਰੁੱਪ ਦਿਖਾਤਾ। ਆ ਹੁਣ ਅੰਮ੍ਰਿਤਸਰ ਦਾ ਗਰੁੱਪ ਹੈ। ਅੰਮ੍ਰਿਤਸਰ ਦੀ ਟੀਮ ਦਿਨ ਰਾਤ ਵਿਚਾਰੀ ਲੱਗੀ ਹੋਈ ਹੈ ਪੇਸ਼ੈਂਟਾਂ ਨੂੰ ਦਵਾਈਆਂ ਲੈ ਕੇ ਦੇਣ। ਅਗਲਾ ਗਰੁੱਪ ਆ ਜਾਓ। ਇਹ ਆ ਗਿਆ ਹੁਣ ਲੁਧਿਆਣੇ ਦਾ ਗਰੁੱਪ। ਆ ਲੁਧਿਆਣੇ ਦੇ ਗਰੁੱਪ, ਲੁਧਿਆਣੇ ਜਿੱਥੇ ਆਪਾਂ ਬੈਠੇ ਆ, ਤਕਰੀਬਨ ਨੌ ਵਜੇ ਦਾ ਸਮਾਂ ਹੋਣ ਵਾਲਾ, ਤੇ ਆ ਪੇਸ਼ੈਂਟ ਨੂੰ ਜਿਨ੍ਹਾਂ ਨੂੰ ਮੈਡੀਸਿਨਸ ਮਿਲ ਰਹੀਆਂ ਨੇ, ਉਹ ਉਹਨਾਂ ਦੇ ਬਿੱਲ। ਹੁਣ ਜੇ ਮੈਂ ਇਕੱਲੇ ਇਕੱਲੇ ਮਰੀਜ਼ ਦੀ ਵੀਡੀਓ ਪਾਵਾਂ ਤਾਂ ਜ਼ਰੂਰੀ ਥੋੜੀ ਤੁਹਾਨੂੰ ਉਦੋਂ ਹੀ ਲੱਗੂਗਾ ਕਿ ਇਹ ਸੇਵਾ ਬਹੁਤ ਜ਼ਿਆਦਾ ਜਿਹੜੀ ਇਹ ਗੁਰੂ ਮਹਾਰਾਜ ਨੇ ਇਹਨਾਂ ਦੇ ਹਿੱਸੇ ਲਾਈ ਹੈ। ਆ ਸਾਰੀਆਂ ਇੱਕ ਦੋ ਦਿਨ ਦੀਆਂ WhatsApp snaps ਨੇ ਕਿ ਇਹਨਾਂ ਨੂੰ ਦਵਾਈ ਦੇ ਦਿਓ, ਇਹਨਾਂ ਨੂੰ ਦਵਾਈ ਦੇ ਦਿਓ, ਇਹਨਾਂ ਨੂੰ ਦਵਾਈ ਦੇ ਦਿਓ। ਇਹ ਲੁਧਿਆਣੇ ਦੀ ਪਰਚੀ ਹੈ। ਆ ਆ ਗਰੁੱਪ ਇੱਕ ਹੋਰ ਦੇਖ ਲਓ। ਆ ਸਚਿਨ ਭਾਈ ਦੇ ਫੋਨ ਦਾ ਗਰੁੱਪ ਹੈ, ਮੇਰਾ ਪਰਸਨਲ WhatsApp group ਹੈ। ਆ ਦੇਖੋ, ਇਹ ਚੀਜ਼ਾਂ ਅਸੀਂ ਕਦੀ ਅਜੇ ਤੱਕ ਦਿਖਾਈਆਂ ਨਹੀਂ। ਇਹ ਤੁਹਾਨੂੰ ਸਕੂਨ ਮਿਲੇਗਾ ਜਿਹੜੇ ਵੀ ਲੋਕ Ek Zaria ਫਾਊਂਡੇਸ਼ਨ ਦੇ ਵਿੱਚ ਸੇਵਾ ਕਰਦੇ ਨੇ। ਜੋ ਤੁਸੀਂ ਖੱਟ ਰਹੇ ਹੋ ਨਾ, ਮੈਂ ਉਹ ਸ਼ਬਦਾਂ 'ਚ ਦੱਸ ਨਹੀਂ ਸਕਦਾ ਕਿ ਕੀ ਖੱਟ ਰਹੇ ਹੋ। ਤੁਸੀਂ ਸਾਕਸ਼ਾਤ ਰੱਬ ਦੀ ਸੇਵਾ ਕਰ ਰਹੇ ਹੋ ਇਹਨਾਂ ਮਰੀਜ਼ਾਂ ਦੀ ਸੇਵਾ ਕਰਕੇ, ਕਿਉਂਕਿ ਦੁਨੀਆ ਦੇ ਵਿੱਚ ਜਿਹੜਾ ਰੱਬ ਹੈ ਨਾ, ਉਹ ਰੱਬ ਤੁਹਾਡਾ ਵੀ ਓਨਾ ਹੀ ਆ, ਮੇਰਾ ਵੀ ਓਨਾ ਹੀ ਆ, ਵੀਡੀਓ ਬਣਾਉਣ ਵਾਲੇ ਦਾ ਓਨਾ ਵੀ ਹੈ, ਦੁਖੀ ਦਾ ਵੀ ਓਨਾ ਹੀ ਹੈ। ਉਹ ਬੜਾ ਖੁਸ਼ ਹੋਵੇਗਾ ਜੇ ਉਹ ਦੇਖੇਗਾ ਕਿ ਮੇਰਾ ਬੱਚਾ ਇੱਕ ਦੁਖੀ ਹੈ ਤੇ ਉਹਦੀ ਹੈਲਪ ਕਰ ਰਿਹਾ ਮੇਰਾ ਸੁਖੀ ਬੱਚਾ। ਆ ਸਾਡੇ ਡਾਇਲਸਿਸ ਸੈਂਟਰ ਜਿੱਥੋਂ ਡਾਇਲਸਿਸ ਚੱਲ ਰਹੇ ਨੇ, ਪਰਚੀਆਂ ਦੇਖੋ, ਮਤਲਬ ਇੰਨੇ ਇੰਨੇ ਮਰੀਜ਼ਾਂ ਦੇ ਡਾਇਲਸਿਸ ਚੱਲ ਰਹੇ ਨੇ। ਆ ਲਓ, ਨਾਲ ਹੀ ਨਾਲ ਤੁਹਾਡਾ ਤੁਹਾਡੇ ਉੱਪਰੋਂ ਗਰੁੱਪ ਦੇ ਵਿੱਚ ਮੈਸੇਜ ਪੈ ਰਹੇ ਨੇ, ਇਹਨੂੰ ਦਵਾਈ ਦੇ ਦਿਓ। ਆ ਦੇਖੋ, ਆ ਪੇਸ਼ੈਂਟ ਆ ਜਿਨ੍ਹਾਂ ਦੇ ਡਾਇਲਸਿਸ ਚੱਲ ਰਹੇ ਨੇ। ਇਸ ਕਰਕੇ ਗੱਲਾਂ ਕਰਨੀਆਂ ਬਹੁਤ ਸੌਖੀਆਂ ਨੇ, ਕੰਮ ਕਰਨਾ ਬਹੁਤ ਔਖਾ ਹੈ। ਕਦੀ ਆ ਕੇ ਇੱਥੇ ਟਾਈਮ ਕੱਢ ਕੇ ਕਿਤੇ ਬਹਿ ਕੇ ਦੇਖੋ ਨਾ ਕਿ ਕਿਵੇਂ ਕੰਮ ਚੱਲ ਰਿਹਾ, ਤਾਂ ਬਾਈ ਜੀ ਤੁਹਾਨੂੰ ਪਤਾ ਲੱਗੇਗਾ ਕਿ Ek Zaria ਫਾਊਂਡੇਸ਼ਨ ਕਰ ਕੀ ਰਹੀ ਹੈ। ਅਗਲਾ ਗਰੁੱਪ ਆ ਜਾਓ। ਅੱਜ ਮੈਂ ਤੁਹਾਨੂੰ ਚਾਰ ਗਰੁੱਪ ਦਿਖਾਏ ਨੇ, ਫਰੀਦਕੋਟ ਦਾ, ਚੰਡੀਗੜ੍ਹ ਦਾ, ਅੰਮ੍ਰਿਤਸਰ ਦਾ, ਲੁਧਿਆਣੇ ਦਾ। ਹੁਣ ਆਪਾਂ ਲੁਧਿਆਣੇ ਦੇ ਹਸਪੀਟਲ ਦਾ ਗਰੁੱਪ ਦੇਖਦੇ ਹਾਂ ਜਿਹਦੇ ਵਿੱਚ ਪੇਸ਼ੈਂਟਾਂ ਦੇ ਆਪਰੇਟ ਹੁੰਦੇ ਨੇ। ਇਹ ਉਹ ਹਸਪੀਟਲ ਦਾ ਗਰੁੱਪ ਹੈ। ਆਹ ਪੇਸ਼ੈਂਟ ਦਾ ਆਹ ਸਲਿੱਪ ਪਾਤੀ ਨਾਲ ਪੇਸ਼ੈਂਟ ਦੀ Ek Zaria ਫਾਊਂਡੇਸ਼ਨ ਦੀ, ਤੇ ਨਾਲ ਪੇਸ਼ੈਂਟ ਦੀ ਫੋਟੋ, ਤੇ ਨਾਲ ਉਹਦਾ ਕੀ ਕਿੰਨਾ ਖਰਚਾ ਹੈ। ਇੰਨੀ ਟਰਾਂਸਪੇਰੈਂਸੀ ਦੇ ਨਾਲ ਦੁਨੀਆ ਦੇ ਵਿੱਚ ਕੋਈ ਕੰਮ ਨਹੀਂ ਕਰ ਸਕਦਾ, ਨਾ ਕੋਈ ਕਰ ਰਿਹਾ। ਅਗਲਾ ਗਰੁੱਪ ਆ ਜਾਓ, ਰਾਸ਼ਨ ਗਰੁੱਪ। ਜਿਹੜੇ ਪੇਸ਼ੈਂਟਾਂ ਨੂੰ ਰਾਸ਼ਨ ਜਾਂਦਾ ਉਹਨਾਂ ਦੀਆਂ ਫੋਟੋਆਂ, ਉਹਨਾਂ ਦੇ ਪ੍ਰੂਫ ਕਿ ਉਹਨਾਂ ਨੂੰ ਕਿੰਨਾ ਰਾਸ਼ਨ ਜਾ ਚੁੱਕਾ ਹੁਣ ਤੱਕ। ਅਗਲਾ ਗਰੁੱਪ ਆ ਜਾਓ। ਅਗਲਾ ਗਰੁੱਪ ਆ ਬਠਿੰਡੇ ਦਾ, ਬਠਿੰਡਾ ਏਮਸ। ਬਠਿੰਡੇ ਏਮਸ ਦੇ ਵਿੱਚ ਜਿੰਨੇ ਲੋਕਾਂ ਨੂੰ ਦਵਾਈਆਂ ਜਾ ਰਹੀਆਂ ਨੇ, ਇਹ ਉਹਨਾਂ ਦਾ ਗਰੁੱਪ ਹੈ।
ਯਾਰ, ਤੁਸੀਂ ਇਹ ਦੇਖੋ ਕਿ ਤੁਹਾਡੇ ਕੋਲ ਵੀਡੀਓ ਦੇਖੀ ਨਹੀਂ ਜਾ ਰਹੀ ਹੋਣੀ ਪੂਰੀ ਜਿਹੜੀ ਮੈਂ ਦਿਖਾ ਰਿਹਾ, ਤਾਂ ਸੋਚੋ ਇਹ Ek Zaria ਫਾਊਂਡੇਸ਼ਨ ਕਿੱਦਾਂ ਸੇਵਾ ਨਿਭਾ ਰਹੀ ਹੈ। ਕਿੰਨੇ ਹੀ ਪੇਸ਼ੈਂਟ ਨੇ ਇਹਦੇ ਵਿੱਚ, ਮੈਂ ਜਿਹੜੇ ਤੁਹਾਨੂੰ ਦਿਖਾਵਾਂ ਤੁਹਾਨੂੰ ਮੈਂ। ਆ ਪਟਿਆਲੇ ਦਾ ਗਰੁੱਪ ਦੇਖ ਲਓ, ਆ ਸਾਡੇ ਪਟਿਆ, ਇਹ ਚੰਡੀਗੜ੍ਹ ਦਾ ਗਰੁੱਪ ਹੈ। ਜਿਹੜੇ ਜਿਹੜੇ ਪੇਸ਼ੈਂਟ ਨੂੰ ਮੈਡੀਸਨ ਜਾ ਰਹੀਆਂ ਨੇ, ਆ ਬਿੱਲ ਦੇਖੋ, ਧੜਾ ਧੜ ਬਿੱਲ ਬਣਦੇ ਨੇ। ਆ ਦੇਖੋ ਕਿੰਨੇ ਦਾ ਬਿੱਲ ਹੈ, ਸਤਾਰਾਂ ਹਜ਼ਾਰ ਰੁਪਏ ਦਾ ਬਿੱਲ। ਸਤਾਰਾਂ ਹਜ਼ਾਰ ਰੁਪਏ ਦੀ ਦਵਾਈ ਚੱਲ ਗਈ ਆ ਮਰੀਜ਼ ਨੂੰ। ਆ ਬਿੱਲ ਹੈ ਪੇਸ਼ੈਂਟ ਦਾ, ਸਤਾਰਾਂ ਹਜ਼ਾਰ ਰੁਪਏ ਦੀ ਦਵਾਈ ਜਿਹੜੀ ਲੈਸ ਕਰਕੇ ਦਸ ਹਜ਼ਾਰ ਚਾਰ ਸੌ ਸੋਲਾਂ ਰੁਪਏ ਦੀ ਪਈ ਹੈ। ਆ ਸਤਾਰਾਂ ਹਜ਼ਾਰ ਟੋਟਲ ਬਿੱਲ ਬਣਿਆ। ਇਸ ਕਰਕੇ ਬੜਾ ਸੌਖਾ ਹੈ ਘਰੇ ਬਹਿ ਕੇ ਕਮੈਂਟਰੀ ਕਰਨਾ ਤੇ ਬੜਾ ਔਖਾ ਕਰਨਾ। ਮੈਂ ਧੰਨ ਹੈ Ek Zaria ਫਾਊਂਡੇਸ਼ਨ ਦੀ ਪੂਰੀ ਟੀਮ। ਬੰਸੇਜ ਵੀਰਾ ਸਾਡੀ ਵੀਡੀਓ ਬਣਾ ਰਿਹਾ, ਰੈਗੂਲਰ ਸਾਡਾ ਸੇਵਾਦਾਰ ਹੈ, ਪਰ ਇਹਦੀ ਸੇਵਾ ਵੀਡੀਓ ਬਣਾਉਣ ਦੀ। ਸਾਗਰ ਵੀਰਾ ਸਾਡਾ, ਸਚਿਨ ਪਾਜੀ, ਮੰਥਨ, ਪ੍ਰਿਯੂ ਸਾਡਾ, ਆਸ਼ੀਸ਼ ਜੀ, ਰਾਹੁਲ ਜੀ, ਸੁੱਖੀ ਵੀਰਾ, ਚੰਦਨ ਆ ਸਾਡੀ ਭੈਣ ਜਿਹੜੀ ਪਿਛਲੇ ਤਕਰੀਬਨ ਚਾਰ ਪੰਜ ਮਹੀਨਿਆਂ ਤੋਂ ਇੱਥੇ ਰੈਗੂਲਰ ਆ ਰਹੀ। ਦਿਖਾਇਓ, ਕੈਮਰਾਮੈਨ ਥੋੜਾ ਢਿੱਲਾ, ਜਦੋਂ ਮੈਂ ਜਿੱਧਰ ਦੀ ਗੱਲ ਕਰਾਂ ਉੱਧਰ ਕੈਮਰਾ ਕਰ ਲਿਆ ਕਰੋ। ਇਹ ਸਾਰੇ ਸਾਡੇ ਟੀਮ ਮੈਂਬਰ ਨੇ ਜਿਹੜੇ ਇੱਥੇ ਸੇਵਾ ਨਿਭਾ ਰਹੇ ਨੇ। ਅੱਜ ਲਾਈਵ ਕਰਨ ਦਾ ਕੋਈ ਮੇਰਾ ਬਹੁਤਾ ਮੇਨ ਮਕਸਦ ਨਹੀਂ ਸੀਗਾ, ਬਸ ਮੇਰਾ ਮਨ ਕੀਤਾ ਕਿ ਲੋਕਾਂ ਨੂੰ ਪਤਾ ਲੱਗਣਾ ਚਾਹੀਦਾ ਕਿ Ek Zaria ਫਾਊਂਡੇਸ਼ਨ ਕਰ ਕੀ ਰਹੀ ਹੈ। ਤੁਹਾਨੂੰ ਲੱਗਦਾ ਕਿ ਸਿਰਫ ਮਰੀਜ਼ ਦੀ ਵੀਡੀਓ ਬਣਾ ਲਈ, ਚਲੋ ਜੀ ਸੈਡ ਜਿਹਾ Song ਲਾਤਾ, ਲਾਈਕ ਫੋਲੋਅਰ ਵਿਊ ਖੱਟ ਲਏ, ਵਾਹ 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 ਵਾਹ, ਐਦਾਂ ਨਹੀਂ ਹੁੰਦਾ। ਇਹ ਬਹੁਤ ਔਖਾ ਕੰਮ ਹੈ। ਸਾਡੇ ਡੇਢ ਸੌ ਗਰੁੱਪ ਨੇ ਘੱਟੋ ਘੱਟ, ਜਿਹਦੇ ਵਿੱਚ ਕੱਲੇ ਕੱਲੇ ਹਿਸਾਬ, ਕੱਲੇ ਅੱਜ ਜਿਹੜੇ ਪੇਸ਼ੈਂਟ ਦੇ ਰੋਜ਼ ਟੈਸਟ ਹੁੰਦੇ ਨੇ, ਆ ਉਹਦਾ ਗਰੁੱਪ ਦੇਖ ਲਓ। ਜਿਹੜੇ ਪੇਸ਼ੈਂਟਾਂ ਦੇ ਰੋਜ਼ ਟੈਸਟ ਹੋ ਰਹੇ ਨੇ, ਉਹਨਾਂ ਦਾ ਹਿਸਾਬ ਕਿਤਾਬ ਦੇਖ ਲਓ ਸਾਰਾ। ਲੱਖਾਂ ਰੁਪਏ ਦੀਆਂ ਦਵਾਈਆਂ ਮਹੀਨੇ ਦੀਆਂ ਜਾ ਰਹੀਆਂ ਨੇ, ਲੱਖਾਂ ਰੁਪਏ ਦੇ ਟੈਸਟ ਹੋ ਰਹੇ ਨੇ, ਲੱਖਾਂ ਦੇ ਆਪਰੇਸ਼ਨ ਹੋ ਰਹੇ ਨੇ। ਇਹ ਤੁਹਾਡੀ ਸਪੋਰਟ ਤੋਂ ਬਗੈਰ ਨਹੀਂ ਹੋ ਸਕਦਾ। ਕੀ ਤੁਸੀਂ ਦਿਲੋਂ ਚਾਹੋਗੇ ਕਿ ਕਿਸੇ ਮਰੀਜ਼ ਦਾ ਇਲਾਜ ਪੈਸਿਆਂ ਕਰਕੇ ਰੁਕ ਜਾਵੇ? ਨਹੀਂ ਚਾਹੋਗੇ ਨਾ। ਉਹਦੇ ਲਈ ਇੱਕ ਚੀਜ਼ ਕਰੋ, ਇਸ ਵੀਡੀਓ ਨੂੰ SHARE ਕਰੋ। ਇਸ ਵੀਡੀਓ ਨੂੰ ਡਬਲ ਕਲਿੱਕ ਨੂੰ ਇੱਕ ਸੈਕਿੰਡ ਵੀ ਨਹੀਂ ਲੱਗਣਾ, ਡਬਲ ਕਲਿੱਕ ਲਾਈਕ ਕਰਨਾ, ਲਾਈਕ ਕਰਕੇ ਇਹ ਹੋਰ ਵੀਡੀਓ ਲੋਕਾਂ ਤੱਕ ਪਹੁੰਚੇ, ਇਹਨੂੰ SHARE ਕਰੋ, ਚਾਰ ਦੋਸਤਾਂ ਤੱਕ, ਪੰਜ ਦੋਸਤਾਂ ਤੱਕ ਫਾਰਵਰਡ ਕਰੋ। ਕਮੈਂਟਾਂ ਦੇ ਵਿੱਚ ਵਾਹਿਗੁਰੂ ਜੀ, ਰਾਮ ਰਾਮ ਜੀ, ਜਿਹੜੇ ਵੀ ਮਹਾਰਾਜ ਨੂੰ ਮੰਨਦੇ ਹੋ ਉਹਦਾ ਨਾਮ ਲਓ, ਸੋ that ਇਹਦੇ ਨਾਲ ਵੀਡੀਓ ਦੀ ਇੰਗੇਜਮੈਂਟ ਵਧੇ, ਵੀਡੀਓ ਵਾਇਰਲ ਹੋਵੇ ਤੇ ਉਹਨਾਂ ਤੱਕ ਲੋਕਾਂ ਤੱਕ ਇਹ ਵੀਡੀਓ ਪਹੁੰਚੇ ਜਿਹੜੇ ਵਿਚਾਰੇ ਦੁਖੀ ਆਪਣਾ ਇਲਾਜ ਨਹੀਂ ਕਰਾ ਸਕਦੇ ਜਾਂ ਜਿਹੜੇ ਹੈਲਪ ਕਰਨਾ ਚਾਹੁੰਦੇ ਨੇ। ਅਸੀਂ ਰੋਜ਼ ਸ਼ਾਮ ਨੂੰ ਇਸ ਲੋਕੇਸ਼ਨ ਤੇ ਸੱਤ ਤੋਂ ਨੌਂ ਬੈਠਦੇ ਹਾਂ। ਤੁਸੀਂ ਆਓ, ਆ ਕੇ ਮੈਨੂੰ ਪਰਸਨਲੀ ਮਿਲ ਲਓ, ਮੇਰੀ ਟੀਮ ਨੂੰ ਮਿਲ ਲਓ, ਆ ਕੇ ਦੇਖੋ ਕਿਵੇਂ ਸੇਵਾ ਹੋ ਰਹੀ ਹੈ। ਤਾਂ ਉਮੀਦ ਹੈ ਤੁਹਾਨੂੰ ਮੇਰੇ ਨਾਲ ਅੱਜ ਗੱਲਬਾਤ ਚੰਗੀ ਲੱਗੀ ਹੋਵੇਗੀ। ਪੋਡਕਾਸਟਿੰਗ ਨੂੰ ਵੀ ਤੁਸੀਂ ਮੇਰਾ ਬਹੁਤ ਪਿਆਰ ਦੇ ਰਹੇ ਹੋ, ਡੋਨਰ ਵੀ ਬਹੁਤ ਨੇ ਜਿਹੜੇ ਸੇਵਾ ਕਰਨ ਆਉਂਦੇ ਨੇ, ਸੇਵਾਦਾਰ ਨੇ, ਰਲ ਮਿਲ ਕੇ ਲੱਗੇ ਹੋਏ ਆ। ਪਰਮਾਤਮਾ ਅੱਗੇ ਅਰਦਾਸ ਕਰਿਓ ਕਿ ਸਾਡੀ ਨੀਅਤ ਸਾਫ਼ ਸੁਥਰੀ ਦੇ ਨਾਲ ਅਸੀਂ ਲੱਗੇ ਰਹੀਏ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਮਾਤਾ ਦੀ, ਰਾਮ ਰਾਮ ਜੀ। ਇਸ ਵੀਡੀਓ ਨੂੰ SHARE ਜ਼ਰੂਰ ਕਰ ਦਿਓ, ਇਹ ਵੀ ਬਹੁਤ ਵੱਡੀ ਸੇਵਾ।